ਅਸੀਂ ਪੰਜਾਬੀ ਹੁੰਨੇ ਆ ਤੇ ਅਸੀਂ ਜਿਹੜੇ ਕੰਮ ਮਗਰ ਪੈ ਜਾਈਏ, ਫਿਰ ਸਿਰਾ ਕਰਾ ਕੇ ਹਟੀਦਾ। ਅੱਜ ਕੱਲ੍ਹ ਆਪਾਂ ਇਹਦੇ ਮਗਰ ਪਏ ਹੋਏ ਆ। ਇਹਦਾ ਕਸੂਰ ਸਿਰਫ ਇੰਨਾ ਕੁ ਆ ਕਿ ਇਹਦੇ ਮੂਹਰੇ ਬੈਠ ਕੇ ਕੀਤੀਆਂ ਗੱਲਾਂ ਲੋਕ ਸੁਣਨ ਲੱਗ ਪਏ। ਸੋ ਇਹ ਹਰ ਇੱਕ ਘਰ, ਹਰ ਇੱਕ ਗਲੀ, ਨੁੱਕਰ, ਥਾਂ ਦਾ ਇਹ ਸ਼ਿੰਗਾਰ ਬਣ ਗਿਆ। ਇਹ ਉਹਦੇ ਉਹਦੇ ਮੂਹਰੇ ਫਿੱਟ ਕੀਤਾ ਜਾਣ ਲੱਗਾ ਜਿਨ੍ਹਾਂ ਨੂੰ ਸੋਚਣ ਤੇ ਜ਼ੋਰ ਦੇਣਾ ਪੈਂਦਾ, ਤਰੱਦਦ ਕਰਨਾ ਪੈਂਦਾ ਵੀ ਆਪਾਂ ਜ਼ਿੰਦਗੀ 'ਚ ਐਸਾ ਕੀਤਾ ਕੀ ਆ, ਤੇ ਜੋ ਕੀਤਾ ਆ ਉਹ ਦੱਸਣ ਦੇ ਕਾਬਲ ਵੀ ਹੈ ਜਾਂ ਨਹੀਂ। ਹੂਬਹੂ ਆਪਾਂ ਉੱਦਾਂ ਹੀ ਦੱਸ ਸਕਦੇ ਜੋ ਜੋ ਕੀਤਾ ਆਪਾਂ ਜ਼ਿੰਦਗੀ 'ਚ। ਲੋਕ ਸਵਾਦ ਲੈ ਰਹੇ ਆ, ਜਿਹੜੇ ਕਰਨ ਵਾਲੇ ਆ ਉਹ ਵਿਊਜ਼ ਲੈ ਰਹੇ ਆ, ਤੇ ਗੱਲਾਂ ਜਿਹੜੇ ਕਰਨ ਵਾਲੇ ਆ ਉਹ ਆਪਣੀ ਬੌਧਿਕ ਕੰਗਾਲੀ ਦਾ ਜਲੂਸ ਕਢਾ ਰਹੇ ਆ, ਤੇ ਇਹ ਵਿਚਾਰਾ ਵਿੱਚ ਚੱਕੀ ਦੇ ਪੁੜਾਂ ਦੇ ਵਿੱਚ ਪਿਸ ਰਿਹਾ। ਫਿੱਟ ਮੈਂ ਵੀ ਕੀਤਾ ਸੀ, ਪਰ ਹਿਆ ਹੀ ਨਹੀਂ ਪਿਆ। ਮੈਂ ਕਿਹਾ ਸੱਜਣਾ ਬਹੁਤੇ ਦਿਨ ਨਹੀਂ, ਜਦੋਂ ਇਹ ਕਿਤੇ ਫਿੱਟ ਹੋਇਆ ਕਰੂਗਾ ਤੇ ਪਿੰਡ ਦੇ ਲੋਕ ਭੱਜ ਪਿਆ ਕਰ ਕਰਨਗੇ ਵੀ ਫੜ ਲਓ ਓਏ, ਫੜ ਲਓ, ਆ ਕਿਹੜਾ ਆਇਆ ਫਿੱਟ ਕਰਨ ਲੱਗਾ ਮਾਈਕ, ਫੜ ਲਓ ਇਹਨੂੰ। ਇਹ ਇਦਾਂ ਦੇ ਦਿਨ ਆ ਜਾਣੇ ਜਿੱਦਾਂ ਦੇ ਹਾਲਾਤ ਆ। ਸੋ ਇਸ ਕਰਕੇ ਇਹਨੂੰ ਆਪਾਂ ਪੋਸਟਪੋਨ ਹੀ ਰਹਿਣ ਦਿੰਦੇ ਆ। ਪਰ ਤਦ ਤੱਕ ਤੁਸੀਂ ਬੰਦਾ ਕੋਈ ਛੱਡਿਓ ਨਾ ਜਿਹਨੇ ਜ਼ਿੰਦਗੀ 'ਚ ਕੋਈ ਵੱਡਾ ਖੱਚਪੁਣਾ ਕੀਤਾ ਹੈ ਤੇ ਉਹ ਇਹਦੇ ਮੂਹਰੇ ਆ ਕੇ ਬੋਲੇ ਨਾ। ਚੱਕ ਦਿਓ ਫੱਟੇ। ਲੋਕ ਮੇਰੇ ਵਰਗੇ ਕਹਿੰਦੇ ਰਹਿੰਦੇ ਕੁਛ ਨਾ ਕੁਛ, ਤੁਸੀਂ ਪਿੱਛੇ ਨਹੀਂ ਹਟਣਾ। ਆ ਜ਼ਿੰਦਗੀ ਜੀਓ ਢੀਠ ਹੋ ਕੇ, ਪਰਵਾਹ ਨਹੀਂ ਕਰੀਦੀ। ਚੱਕ ਦਿਓ ਫੱਟੇ।
ਕਾਲੇ ਸ਼ੀਸ਼ੇ।